जो तुम जाओगे बड़ा पछताओगे, बड़ा पछताओगे।
हमारे पास ही ये चीज़ें मिलेंगी और कहीं नहीं मिलेंगी, क्योंकि हैंडमेड है पूरा। बहुत सारी महिलाएं इसमें।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਚੰਡੀਗੜ੍ਹ ਤੇ ਸ਼ਹਿਰ ਚੰਡੀਗੜ੍ਹ ਦੇ ਵਿੱਚ ਲੱਗਿਆ ਹੋਇਆ ਰੂਹ ਫੈਸਟੀਵਲ, ਤੇ ਆਪਾਂ ਟਿਕਟ ਜਿਹੜੀ ਉਹ ਲੈ ਲਈ ਰੂਹ ਫੈਸਟੀਵਲ ਦੀ। ਇੱਕ ਟਿਕਟ ਜਿਹੜੀ ਪੰਜਾਹ ਰੁਪਈਆਂ ਦੀ ਆ, ਤੇ ਜਿਹੜਾ ਫੈਸਟੀਵਲ ਆ ਸਤਾਰਾਂ ਸੈਕਟਰ ਦੇ ਪਰੇਡ ਗਰਾਊਂਡ ਦੇ ਵਿੱਚ ਲੱਗਿਆ ਹੋਇਆ। ਤੇ ਇਧਰੋਂ ਸਾਰੀ ਇਹ ਐਂਟਰੀ ਜਿਹੜੀ ਉਹ ਬਣੀ ਹੋਈ ਹੈ। ਚੱਲਦੇ ਹਾਂ ਆਪਾਂ ਫੈਸਟੀਵਲ ਦੇ ਅੰਦਰ, ਐਂਟਰੀ ਜਿਹੜੀ ਉਹ ਕਰਦੇ ਹਾਂ। ਤੇ ਇੱਥੇ ਐਵੇਂ ਵੱਖ-ਵੱਖ ਕਲਾ ਵੀ ਜਿਹੜੀਆਂ ਉਹ ਦਿਖਾਈਆਂ ਜਾਂਦੀਆਂ ਨੇ ਹਨਾ। ਤੇ ਜਿਵੇਂ ਆ ਬਾਈ ਕਠਪੁਤਲੀਆਂ ਦਿਖਾ ਰਿਹਾ, ਤੇ ਇਸ ਤਰ੍ਹਾਂ ਦੀਆਂ ਕਲਾ ਵੀ ਆਪਾਂ ਨੂੰ ਇੱਥੇ ਦੇਖਣ ਨੂੰ ਜਿਹੜੀਆਂ ਉਹ ਮਿਲਦੀਆਂ ਨੇਗੀਆਂ। ਕਠਪੁਤਲੀ ਨਚਾ ਰਿਹਾ ਬਾਈ। ਇਹ ਐਵੇਂ ਕਠਪੁਤਲੀਆਂ ਜਿਹੜੀਆਂ ਉਹ ਨਚਾਈਆਂ ਜਾਂਦੀਆਂ ਨੇ। ਇਹ ਰਾਜਸਥਾਨ ਦਾ ਸੱਭਿਆਚਾਰ ਹੈ ਇਹ।
मुझे छोड़ कर जो तुम जाओगे बड़ा पछताओगे, बड़ा पछताओगे। ओ मुझे छोड़ कर जो तुम जाओगे बड़ा पछताओगे, ओ मुझे छोड़ कर जो तुम जाओगे बड़ा पछताओगे।
ਤੇ ਇੱਧਰ ਸਾਰਾ ਦਿਖਾਇਆ ਹੋਇਆ ਪੰਜਾਬ ਦਾ ਸੱਭਿਆਚਾਰ, ਤੇ ਇੱਥੇ ਆਪਾਂ ਨੂੰ ਸਾਰਾ ਮਤਲਬ ਪੰਜਾਬੀ ਸੱਭਿਆਚਾਰ ਦੇਖਣ ਨੂੰ ਮਿਲੂਗਾ। ਤੇ ਇੱਥੇ ਚਰਖਾ ਜਿਹੜਾ ਉਹ ਰੱਖਿਆ ਹੋਇਆ, ਨਾਲ ਮੰਜੇ ਜਿਹੜੇ ਉਹ ਬਣਾਏ ਹੋਏ ਨੇ। ਤੇ ਇੱਧਰ ਸਾਰੀ ਪੰਜਾਬੀ ਸੱਭਿਆਚਾਰ ਦੀ ਝਲਕ ਆਪਾਂ ਨੂੰ ਜਿਹੜੀ ਉਹ ਦੇਖਣ ਨੂੰ ਮਿਲੂਗੀ। ਬਾਕੀ ਇਧਰ ਨਾਲ ਇਹ ਊੜਾ ਜਿਹੜਾ ਜਿਹੜਾ ਉਹ ਲਿਖਿਆ ਹੋਇਆ, ਤੇ ਇਸ ਤਰ੍ਹਾਂ ਮੰਜਿਆਂ ਤੇ ਤੁਸੀਂ ਬੈਠ ਕੇ ਫੋਟੋ ਵਗੈਰਾ ਜਿਹੜੀਆਂ ਉਹ ਕਰਵਾ ਸਕਦੇ ਹੋਗੇ। ਤੇ ਆ ਜਿਵੇਂ ਮਧਾਣੀ ਜਿਹੜੀ ਉਹ ਦੇਖ ਰਹੇ ਹੋ, ਤੇ ਅੱਜ ਕੱਲ੍ਹ ਇਹ ਪਿੰਡਾਂ 'ਚ ਸਾਰਾ ਕੁਝ ਅਲੋਪ ਹੁੰਦਾ ਜਾ ਰਿਹਾ ਹੈ। ਤੇ ਜਿਵੇਂ ਆਪਾਂ ਦੇਖਦੇ ਸੀਗੇ ਨਾ ਪੁਰਾਣੇ ਸਮਿਆਂ ਦੇ ਵਿੱਚ ਇਹ ਆਮ ਹੁੰਦੀਆਂ ਸੀ ਚੀਜ਼ਾਂ, ਹੁਣ ਇਹ ਮੇਲਿਆਂ 'ਚ ਦੇਖਣ ਨੂੰ ਮਿਲਦੀਆਂ ਨੇ ਆਪਾਂ ਨੂੰ, ਚਰਖੇ ਵਗੈਰਾ ਜਿਹੜੇ ਉਹ ਹੋ ਗਏ ਹਨਾ। ਤੇ ਹੁਣ ਚੱਲਦੇ ਹਾਂ ਆਪਾਂ ਅੱਗੇੋਂ ਦੇਖਦੇ ਹਾਂ। ਤੇ ਉਧਰ ਪਿੱਛੇ ਆਪਾਂ ਤੁਹਾਨੂੰ ਦਿਖਾਇਆ ਸੀ, ਉਧਰ ਜ਼ਿਆਦਾ ਕੱਪੜੇ ਵਾਲੀਆਂ ਸੂਟ ਵਾਲੀਆਂ ਸਟਾਲ ਸੀਗੀਆਂ, ਤੇ ਇੱਧਰ ਆਪਾਂ ਦੇਖ ਲਾਂਦੇ ਆਂਗੇ। ਤੇ ਇੱਧਰ ਕੁਝ Home decoration ਵਾਲੀਆਂ ਆਪਾਂ ਨੂੰ ਚੀਜ਼ਾਂ ਜਿਹੜੀਆਂ ਉਹ ਦੇਖਣ ਨੂੰ ਮਿਲਣਗੀਆਂ ਹਨਾ। ਤੇ ਇੱਧਰ ਲਾਈਟਸ ਵਗੈਰਾ ਤੁਸੀਂ ਦੇਖੋ ਆ, ਬਹੁਤ ਸੋਹਣੀ ਜਿਹੜੀ ਉਹ ਸਟਾਲ ਹੈ। ਤੇ ਰਾਤ ਨੂੰ ਤੇ ਸਟਾਲ ਹੋਰ ਵੀ ਸੋਹਣੀ ਲੱਗਦੀ ਹੋਊ, ਤੇ ਲਾਈਟਾਂ ਚੱਲੇ ਤੇ ਬਹੁਤ ਖੂਬਸੂਰਤ ਲੱਗਦੀ ਹੈ। ਤੇ ਇਹਨਾਂ ਦੇ ਕੋਲ ਬਹੁਤ ਸਾਰਾ ਸਮਾਨ ਹੈ, ਲਾਈਟਾਂ ਵਗੈਰਾ ਤੁਸੀਂ ਦੇਖ ਰਹੇ ਹੋ ਹਨਾ। ਇਹ ਸਾਰਾ Home decoration ਵਾਸਤੇ ਆ। ਜੇ ਤੁਸੀਂ ਲਾਈਟਾਂ ਨਾਲ ਆਪਦੇ ਘਰਾਂ ਨੂੰ ਸਜਾਉਣਾ ਜਿਹੜਾ ਹਨਾ, ਤੇ ਇੱਥੋਂ ਸਮਾਨ ਤੁਸੀਂ ਖਰੀਦ ਕੇ ਜਿਹੜਾ ਉਹ ਲੈ ਕੇ ਜਾ ਸਕਦੇ ਹੋ। ਲੈਂਪ ਵਗੈਰਾ ਹੋ ਗਏ, ਐਵੇਂ ਦੀਆਂ ਸਾਰੀਆਂ ਚੀਜ਼ਾਂ, ਬਹੁਤ ਸੋਹਣਾ ਸੋਹਣਾ ਸਮਾਨ ਇੱਥੋਂ ਤੁਹਾਨੂੰ ਮਿਲੂ। ਤੇ ਇਸ ਤਰ੍ਹਾਂ ਹੀ ਇੱਥੇ ਯੂਨੀਕ ਯੂਨੀਕ ਸਮਾਨ ਆਪਾਂ ਨੂੰ ਸਟਾਲਾਂ ਦੇ ਉੱਪਰ ਜਿਹੜਾ ਉਹ ਦੇਖਣ ਨੂੰ ਮਿਲਦਾ ਐਗਜੀਬਿਸ਼ਨਾਂ ਦੇ ਵਿੱਚ। ਤੇ ਇੱਧਰ ਨਾਲ ਜਾਂ ਫਿਰ ਬੈੱਡ ਸ਼ੀਟਾਂ ਵਗੈਰਾ ਵਾਲੀਆਂ ਦੁਕਾਨਾਂ ਜਿਹੜੀਆਂ ਉਹ ਹੋ ਗਈਆਂ, ਪਰਦੇ ਵਗੈਰਾ ਹੋ ਗਏ। ਤੇ ਇਹ ਵੱਖ-ਵੱਖ ਸਟੇਟਾਂ ਤੋਂ ਆਉਂਦੇ ਨੇ। ਆਮ ਇਹ ਜਿਹੜਾ ਸਮਾਨ ਬਾਜ਼ਾਰਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦਾ ਹਨਾ, ਜੇ ਆਪਾਂ ਆਮ ਗੱਲ ਕਰੀਏ ਜਿਹੜੀਆਂ ਸਟਾਲਾਂ ਇੱਥੇ ਹੁੰਦੀਆਂ ਨੇਗੀਆਂ। ਤੇ ਇਹ ਮਤਲਬ ਮੇਨ ਐਗਜੀਬਿਸ਼ਨਾਂ ਦੇ ਵਿੱਚ ਸਟਾਲਾਂ ਲੱਗਦੀਆਂ ਨੇ, ਆਮ ਬਾਜ਼ਾਰਾਂ ਦੇ ਵਿੱਚੋਂ ਇਹ ਸਮਾਨ ਜਿਹੜਾ ਉਹ ਮਿਲਣਾ ਔਖਾ ਹੁੰਦਾ। ਬਾਕੀ ਆਹ ਸੂਟ ਤੁਸੀਂ ਦੇਖ ਸਕਦੇ ਹੋ, ਕਢਾਈ ਵਾਲੇ ਸੂਟ ਵਗੈਰਾ ਹਨਾ। ਤੇ ਐਵੇਂ ਦੀਆਂ ਸਟਾਲਸ ਸਾਰੀਆਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਪਹਿਲਾਂ ਵੀ ਆਪਾਂ ਜਿਵੇਂ ਤੁਹਾਨੂੰ ਦਿਖਾਇਆ ਹੀ ਆ। ਤੇ ਇਹਦੇ ਨਾਲ ਇਹ ਬੈਗਸ ਵਗੈਰਾ ਐਵੇਂ ਦੀਆਂ ਸਟਾਲਸ ਜਿਹੜੀਆਂ ਇੱਥੇ ਹੈਗੀਆਂ ਨੇ। ਤੇ ਆਹ ਤੁਸੀਂ ਬੈਗ ਜਿਹੜੇ ਉਹ ਦੇਖ ਸਕਦੇ ਹੋ।
लेदर के बैग हैं, हैंडमेड, हैंड हाथ से बना हुआ।
ਤੇ ਇਹ ਸਾਰਾ ਤੁਸੀਂ ਹੈਂਡਮੇਡ ਹੱਥੀਂ ਬਣਾਇਆ ਹੋਇਆ ਜੀ?
ये हमारे घर पे लेडीज लोग एम्ब्रॉयडरी करती हैं।
हाँ अच्छा जी,
हाँ, उसके बाद में ये टोटल लेदर से स्टिचिंग है, हाथ से, हाथ से बना।
हाँ जी, हाथ से बनाया हुआ है।
ये क्या पोटली बैग ऐसा होता है दादा,
ठीक है जी, ठीक है। हाँ जी, पोटली बैग है जी। हाँ जी, क्या प्राइस क्या है सर इसका?
सेवन फिफ्टी का, सेवन फिफ्टी।
सेवन फिफ्टी का।
ऐसे भी यूज कर सकते हैं, इसको सीलिंग भी कर सकते हैं।
हाँ जी जी जी। आप कब से काम कर रहे हो जी, कितने साल हो गए आपको?
ये हमारा पुश्तैनी काम है, मेरे फादर को नेशनल अवार्ड मिल चुका है, हाँ, इस काम के लिए।
अच्छा, इस काम के लिए। ਠੀਕ ਹੈ ਜੀ, ਠੀਕ ਹੈ, ਠੀਕ ਹੈ। ਹੂੰ ਇਹਨਾਂ ਇਹਨਾਂ ਨੂੰ ਬਾਈ ਹੋਣੀ ਨੂੰ ਨੈਸ਼ਨਲ ਅਵਾਰਡ ਜਿਹੜਾ ਉਹ ਮਿਲਿਆ ਹੋਇਆ ਹਨਾ ਇਹ ਕੰਮ ਕਰਕੇ। ਤੇ ਬਹੁਤ ਸੋਹਣੇ ਬੈਗ ਵਗੈਰਾ ਇੱਥੇ ਜਿਹੜੇ ਉਹ ਹੈਗੇ ਨੇ। ਤੇ ਐਵੇਂ ਦੀਆਂ ਯੂਨੀਕ ਯੂਨੀਕ ਚੀਜ਼ਾਂ ਆਪਾਂ ਨੂੰ ਇਹ ਐਗਜੀਬਿਸ਼ਨ ਦੇ ਵਿੱਚ ਦੇਖਣ ਨੂੰ ਜਿਹੜੀਆਂ ਉਹ ਮਿਲਦੀਆਂ ਨੇ, ਜਿਹੜੀਆਂ ਆਪਾਂ ਨੂੰ ਆਮ ਬਾਜ਼ਾਰਾਂ ਦੇ ਵਿੱਚ ਚੀਜ਼ਾਂ ਨਹੀਂ ਮਿਲਦੀਆਂ ਹੈਗੀਆਂ। ਸਾਰੇ ਇਹਨਾਂ ਦੇ ਕੋਲ ਬੈਗ ਨੇ, ਬੈਗ, ਜੁੱਤੀਆਂ ਵਗੈਰਾ ਹਨਾ, ਸਾਰਾ ਇਹ ਹੱਥੀਂ ਚੀਜ਼ਾਂ ਜਿਹੜੀਆਂ ਉਹ ਬਣਾਉਂਦੇ ਨੇਗੇ। ਤੇ ਇੱਧਰ ਆਪਾਂ ਚੱਲਦੇ ਆਂਗੇ ਤੇ ਇਹਨਾਂ ਕੋਲ ਆਯੁਰਵੈਦਿਕ ਮੈਡੀਸਨ ਵਗੈਰਾ ਨੇਗੀਆਂ।
आयुर्वेदिक मेडिसिन शुगर के लिए, बी पी के लिए, थायराइड के लिए,
ਅੱਛਾ, ਹਾਂਜੀ, ਸ਼ੂਗਰ ਬੀਪੀ ਕੇ ਲਈ, ਸਾਰੇ ਕਾਸੇ ਕੇ ਲਈ।
वजन कम करने का होता है, गैस के लिए होता है।
ਅੱਛਾ, ਠੀਕ। ਕੁਝ ਬੈਗਸ ਵਗੈਰਾ ਆਪਾਂ ਨੂੰ ਦੇਖਣ ਨੂੰ ਜਿਹੜੇ ਉਹ ਮਿਲਣਗੇ ਹਨਾ ਆਹ ਸਟਾਲ ਦੇ ਉੱਪਰ। ਤੇ ਇਹ ਸਾਰੇ ਇਹਨਾਂ ਦੇ ਕੋਲ ਬੈਗ ਨੇ, ਸਾਈਡ ਬੈਗ ਵਗੈਰਾ ਹੋ ਗਏ ਜਿਵੇਂ। ਤੇ ਇੱਥੇ ਇਹਨਾਂ ਨੇ ਸਾਰੇ ਡਿਸਪਲੇ ਵੀ ਜਿਹੜੇ ਉਹ ਕੀਤੇ ਹੋਏ ਨੇ। ਤੇ ਆਪਾਂ ਨੇੜੋਂ ਵੀ ਜਿਹੜਾ ਉਹ ਦੇਖ ਲੈਂਦੇ ਹਾਂ। ਤੇ ਕੁਝ ਇਸ ਤਰ੍ਹਾਂ ਡੈਕੋਰੇਸ਼ਨ ਵਾਲਾ ਸਮਾਨ ਵੀ ਆਪਾਂ ਨੂੰ ਇੱਥੋਂ ਜਿਹੜਾ ਉਹ ਮਿਲੂਗਾ ਇਹ ਸਟਾਲ ਦੇ ਉੱਪਰੋਂ। ਤੇ ਆ ਬਹੁਤ ਸਾਰਾ ਸਮਾਨ ਇੱਥੇ ਜਿਹੜਾ ਉਹ ਹੈਗਾ ਇਹਨਾਂ ਦੀ ਸਟਾਲ ਦੇ ਉੱਪਰ। ਇਹ ਤੁਸੀਂ ਡੈਕੋਰੇਟ ਜੇ ਕਰਨਾ ਆਪਦਾ ਘਰ, ਇਹ ਤੁਸੀਂ ਡੈਕੋਰੇਟ ਕਰ ਸਕਦੇ ਹੋ। ਤੇ ਆ ਛੋਟੇ ਛੋਟੇ ਬੈਗ, ਇਹ ਵੀ ਸਾਰੇ ਹੈਂਡਮੇਡ ਨੇ। ਜਿੰਨੀਆਂ ਵੀ ਇੱਥੇ ਸਟਾਲਾਂ ਆਪਾਂ ਨੂੰ ਮਿਲਣਗੀਆਂ, ਸਾਰੀਆਂ ਹੱਥੀਂ ਬਣਾਏ ਹੋਈ ਬੈਗ ਵਗੈਰਾ ਮਿਲਣਗੇ। ਸਾਰੀਆਂ ਹੈਂਡਮੇਡ ਸਟਾਲਸ ਹੀ ਆਪਾਂ ਨੂੰ ਜਿਹੜੀਆਂ ਇੱਥੇ ਉਹ ਮਿਲਦੀਆਂ ਨੇਗੀਆਂ, ਇਹ ਜਿਹੜੇ ਐਗਜੀਬਿਸ਼ਨ ਨੇ। ਤੇ ਚੱਲਦੇ ਹਾਂ ਬਾਕੀ ਆਪਾਂ ਕੁੜਤੇ ਪਜਾਮੇ ਵਗੈਰਾ ਵੀ ਤੁਹਾਨੂੰ ਦਿਖਾਉਂਦੇ ਹਾਂ। ਹੋਰ ਕੀ ਹਾਲ ਨੇ ਬਾਈ ਜੀ?
ਕੀ ਹਾਲ ਬਾਈ ਜੀ, ਠੀਕ ਹੋ ਜੀ? ਬਹੁਤ ਵਧੀਆ, ਤੁਹਾਡੇ ਦਰਸ਼ਨ ਹੋ ਹੀ ਜਾਂਦੇ ਨੇ ਹਰ ਸਾਲ ਜਗ੍ਹਾ ਤੇ ਹੈ।
ਹਾਂਜੀ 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 ਹਾਂਜੀ। ਤੇ ਕੀ ਕੀ ਲੈ ਕੇ ਆਏ ਹੋ ਐਤਕੀ ਦਰਸ਼ਕਾਂ ਲਈ?
ਇਸ ਲਈ ਸਪੈਸ਼ਲ ਭਾਜੀ ਅਸੀਂ ਲੈ ਕੇ ਆਏ ਹਾਂ ਜੀ ਸਾਊਥ ਦੀ ਮਲਮਲ, ਕੋਇੰਬਟੂਰ ਦੀ, ਵਰਲਡ the one of the softest ਤੇ ਪਿਓਰ ਕਾਟਨ, ਜਿਹੜੀ ਕੈਮੀਕਲ ਫ੍ਰੀ ਕਾਟਨ ਹੁੰਦੀ ਹੈ, ਜਿਹੜਾ ਤੁਸੀਂ ਸੌ ਵਾਰੀ ਵੀ ਵਾਸ਼ ਕਰ ਲਓਗੇ ਕੱਪੜਾ ਯੈਲੋ ਨਹੀਂ ਹੁੰਦਾ ਜੀ, ਪੀਲਾ ਨਹੀਂ ਹੁੰਦਾ ਜੀ, ਔਰ ਜਿਹੜਾ ਮਰਜ਼ੀ ਰੰਗ ਡਾਈ ਕਰਾ ਸਕਦੇ ਹੋ ਜੀ।
ਠੀਕ ਹੈ ਜੀ। ਹਾਂਜੀ।
ਪਰ ਇਹ ਕਾਟਨ ਸਾਡੀ ਤੁਸੀਂ ਇੱਥੇ ਸਾਰੇ ਲੈਣ ਆਓ ਤੇ ਆਪਣਾ ਆਸ਼ੀਰਵਾਦ ਦਿਓ ਆ ਕੇ ਜੀ।
ਤੇ ਆਹ ਸਟਾਲ ਤੁਸੀਂ ਦੇਖੋ, ਬਹੁਤ ਸੋਹਣੀ ਸਟਾਲ ਆ। ਮੈਨੂੰ ਲੱਗਦਾ ਵੀ ਸਾਰੇ ਐਗਜੀਬਿਸ਼ਨ ਦੇ ਵਿੱਚੋਂ ਆਹ ਸਟਾਲ ਮੈਨੂੰ ਬਹੁਤ ਬਹੁਤ ਸੋਹਣੀ ਲੱਗੀ ਸਾਰੇ ਐਗਜੀਬਿਸ਼ਨ ਦੇ ਵਿੱਚੋਂ। ਬਹੁਤ ਸਾਰਾ ਸਮਾਨ ਇਹਨਾਂ ਦੇ ਕੋਲ ਹਨਾ, ਤੇ Home decoration ਵਾਲਾ, ਤੇ ਸਮਾਨ ਵੀ ਬਹੁਤ ਮਹਿੰਗਾ ਹੋਊ ਇਹ। ਬਾਈ ਹੁਣੀਆਂ ਕੋਲ ਲੈਂਪ ਵਗੈਰਾ ਹਨਾ, ਤੇ ਹੋਰ ਬਹੁਤ ਸਾਰਾ ਸਮਾਨ। ਤੇ ਦੇਖੋ ਬਈ ਕਿੰਨਾ ਵਧੀਆ ਸਮਾਨ। ਤੇ ਆ ਕੁਝ ਮੰਦਿਰ ਵਾਸਤੇ ਪੂਜਾ ਵਾਲਾ ਸਮਾਨ ਹਨਾ, ਘੰਟੀਆਂ ਵਗੈਰਾ, ਐਵੇਂ ਦੀਆਂ ਚੀਜ਼ਾਂ ਵੀ ਸਾਰੀਆਂ ਜਿਹੜੀਆਂ ਮਿਲਣਗੀਆਂ। ਬਾਈ ਇਹ ਕਿਸ ਚੀਜ਼ ਦਾ ਬਣਾ ਹੁਆ ਹੈ?
ये ब्रास का बना हुआ है।
ਬਰਾਸ ਕਾ ਬਣਾ ਹੁਆ ਹੈ। ਠੀਕ ਹੈ ਜੀ, ਠੀਕ ਹੈ। ਤੇ ਬਰਾਸ ਦਾ ਬਣਿਆ ਹੋਇਆ ਬਾਈ ਹੁਣੀ ਕਹਿੰਦੇ ਸਮਾਨ, ਤੇ ਬਹੁਤ ਸੋਹਣਾ ਸਮਾਨ ਇਹਨਾਂ ਦੀ ਸਟਾਲ ਦੇ ਉੱਪਰ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲਦਾ। ਤੇ ਆ ਤੁਸੀਂ ਦੇਖੋ ਕਮਰਿਆਂ ਦੇ ਵਿੱਚ ਲੈਂਪ ਹਨਾ, ਜਿਵੇਂ ਰਾਜੇ ਮਹਾਰਾਜਿਆਂ ਦੇ ਕਮਰਿਆਂ ਦੇ ਵਿੱਚ ਲੈਂਪ ਹੁੰਦੇ ਨੇ, ਉਹੋ ਜਿਹੇ ਲੈਂਪ ਨੇ ਇਹ। ਤੇ ਸ਼ਾਹੀ ਕਹਿ ਦਈਏ, ਸ਼ਾਹੀ ਠਾਠ ਬਾਠ ਵਾਲੀ ਸਟਾਲ ਆ ਭਾਈ ਇਹ ਤਾਂ। ਤੇ ਸਮਾਨ ਬਹੁਤ ਸੋਹਣਾ ਬਾਈ ਹੁਣੀਆਂ ਦੀ ਸਟਾਲ ਦੇ ਉੱਪਰ। ਤੇ ਇਹ ਘਰਾਂ ਦੀ ਡੈਕੋਰੇਸ਼ਨ ਵਾਸਤੇ ਹਨਾ ਐਵੇਂ ਦੀਆਂ ਚੀਜ਼ਾਂ। ਹਾਂਜੀ ਜੀ, ਵੀ ਬਰਾਸ ਕਾ ਹੈ ਸਾਰਾ।
ये पूरा ब्रास का।
ਠੀਕ ਹੈ ਜੀ, ਠੀਕ ਹੈ।
और पीछे भी पीछे भी देखना।
ਅੱਛਾ, ਹਾਂ ਜੀ, ਇਹ ਵੀ ਸਾਰਾ ਬਰਾਸ ਦਾ ਜਿਹੜਾ ਉਹ ਸਮਾਨ ਹੈਗਾ ਹਨਾ, ਬਾਈ ਕਹਿੰਦੇ ਬਣਿਆ ਹੋਇਆ। ਤੇ ਚੱਲਦੇ ਆਂਗੇ ਅੱਗੇ, ਅੱਗਿਓਂ ਤੁਹਾਨੂੰ ਜਿਹੜਾ ਉਹ ਦਿਖਾਉਂਦੇ ਆ ਜਾ ਕੇ ਇਹ ਸਾਰਾ ਐਕਸਪੋ ਤੇ ਡੈਕੋਰੇਸ਼ਨ ਵਾਲੀਆਂ ਸਾਰੀਆਂ ਚੀਜ਼ਾਂ ਜਾਂ ਇਸ ਤਰ੍ਹਾਂ ਦਾ ਸਮਾਨ ਇੱਥੋਂ ਦੇਖਣ ਨੂੰ ਮਿਲਦਾ। ਤੇ ਬਾਕੀ ਆ ਵੀ ਸਾਰਾ ਵਾਲ ਡੈਕੋਰੇਸ਼ਨ ਵਾਸਤੇ ਐਵੇਂ ਦਾ ਸਮਾਨ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ। ਆਹ ਸਾਰਾ ਵਾਲ ਡੈਕੋਰੇਸ਼ਨ ਵਾਸਤੇ ਆ, ਇਹ ਸਾਰੀਆਂ ਹੈਂਡਮੇਡ ਚੀਜ਼ਾਂ ਨੇਗੀਆਂ, ਵੱਖ-ਵੱਖ ਸਟੇਟਾਂ ਤੋਂ ਆ ਕੇ ਜਿਹੜੀਆਂ ਸਟਾਲਸ ਇੱਥੇ ਲਾਉਂਦੇ ਨੇ ਹਨਾ ਇਹ ਐਕਸਪੋ ਦੇ ਵਿੱਚ।
जी नमस्कार, मैं हूँ सुई धागे का कारीगर। चंडीगढ़ आपके घर पे आपको सामान देने के लिए आया हूँ, उत्तराखंड से आया हूँ। हमारी जो भी चीज़ें हैं पूरी सुई धागे की बनी हुई हैं। आप देखेंगे सारा हैंडमेड है। कॉन्सेप्ट एक नई कला जो है पुरानी हमारे भारत की थी, उसको हम नए तरीके से ढाल के लाए हुए हैं। हमारे पास ही ये चीज़ें मिलेंगी और कहीं नहीं मिलेंगी क्योंकि हैंडमेड है पूरा। बहुत सारी महिलाएं इसमें जुड़ी हुई हैं। आप देखेंगे पूरा सुई धागे का काम है। छोटी सी की चेन से लेके हमारे पास बड़े बड़े चीज़ें हैं जो पूरे सुई धागे से बनाई हुई हैं और गिफ्टिंग के लिए आप यूज कर सकते हैं इनको। बहुत सुंदर आइटम है और बहुत लोग पसंद भी कर रहे हैं, आप जैसे देख रहे होंगे। तो धन्यवाद और आप लोग आइए, खूब परचेजिंग करके लीजिए।
ਲਓ ਵੀ ਇਸ ਤਰ੍ਹਾਂ ਦੀਆਂ ਸਟਾਲਾਂ ਨੇ ਹਨਾ। ਤੇ ਇੱਥੇ ਆ ਵੀ ਆਪਾਂ ਸਟਾਲ ਜਿਹੜੀ ਉਹ ਦੇਖ ਲੈਣੇ ਆ। ਆਹ ਵੀ ਸਟਾਲ ਦੇ ਉੱਪਰ ਸਾਰਾ ਸਮਾਨ ਜਿਹੜਾ ਤੁਸੀਂ ਦੇਖ ਰਹੇ ਹੋ ਲੱਕੜ ਤੋਂ ਬਣਿਆ ਹੋਇਆ, ਤੇ ਇੱਥੇ ਸਾਰਾ ਸਮਾਨ ਤੁਹਾਨੂੰ ਚੱਕਲੇ ਵੇਲਣੇ ਵਗੈਰਾ ਘਰਾਂ ਵਾਸਤੇ ਸਮਾਨ ਸਾਰਾ ਤੁਹਾਨੂੰ ਲੱਕੜ ਦਾ ਜਿਹੜਾ ਉਹ ਸਮਾਨ ਬਣਿਆ ਹੋਇਆ ਮਿਲੂਗਾ। ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਤੁਸੀਂ ਇੱਥੋਂ ਖਰੀਦ ਕੇ ਜਿਹੜੀਆਂ ਉਹ ਲੈ ਕੇ ਜਾ ਸਕਦੇ ਹੋ ਇਹ ਐਕਸਪੋ ਦੇ ਵਿੱਚੋਂ ਹਨਾ। ਤੇ ਆਹ ਵੀ ਇੱਥੇ ਸਮਾਨ ਤੁਸੀਂ ਦੇਖੋ ਕੁਝ, ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਤੁਹਾਨੂੰ ਜਿਹੜੀਆਂ ਉਹ ਮਿਲਣਗੀਆਂ। ਤੇ ਬਾਈ ਸਾਰਾ ਲੱਕੜੀ का बना हुआ है जी?
सारे लकड़ी का है।
जी जी जी, ये सारा खुद आप तैयार करवाते हो अपने कारीगरों से?
हाँ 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 हाँ, कलकत्ता से आए, वेस्ट बंगाल से।
जी जी, कलकत्ता से।
सारे, हाँ, सारे लकड़ी का सामान है और हम लोग खुद हाथों में तैयार करते हैं, पूरा हैंडमेड सामान है सारे।
जी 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 जी, ठीक है जी।
और कोई ये खाने का बर्तन है, कोई सामान में कोई कलर वार्निश कुछ भी नहीं है, नेचुरल है पूरा।
हाँ जी, हम्म, ठीक है जी।
और कंघा भी है, नीम का लकड़ी से बना हुआ। ये डैंड्रफ नहीं आता, बाल कम झड़ता है, ये फायदा होता है ये इस्तेमाल करने से।
ਅੱਛਾ ਜੀ, ਠੀਕ ਠੀਕ ਹੈ ਜੀ, ਠੀਕ ਹੈ। ਤੇ ਇਹ ਜਿਹੜੇ ਨੀਮ ਦੇ ਉਹ ਤੋਂ ਬਣੇ ਹੋਏ ਨੇ, ਇਹ ਨੀਮ ਦੀ ਵੁੱਡ ਤੋਂ ਹਨਾ ਜਿਹੜੇ ਕੰਘੇ ਤੁਸੀਂ ਦੇਖ ਰਹੇ ਹੋ। ਤੇ ਐਵੇਂ ਦੀਆਂ ਚੀਜ਼ਾਂ ਆਪਾਂ ਨੂੰ ਜਿਹੜੀਆਂ ਆਮ ਬਾਜ਼ਾਰਾਂ ਦੇ ਵਿੱਚੋਂ ਨਹੀਂ ਮਿਲਦੀਆਂ, ਉਹ ਇੱਥੇ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇਗੀਆਂ। ਆਹ ਤੁਸੀਂ ਬੈਗ ਦੇਖੋ, ਬੈਗ ਪਰਸ ਵਗੈਰਾ ਹਨਾ, ਇੱਥੇ ਆਫਿਸ ਵਾਸਤੇ ਜਾਂ ਹੋਰ ਟਿਫਨ ਬਾਕਸ ਪਾਉਣ ਨੂੰ, ਬੋਤਲਾਂ ਪਾਉਣ ਨੂੰ, ਐਵੇਂ ਦੀਆਂ ਚੀਜ਼ਾਂ। ਇਹ ਬਾਈ ਸਾਹਿਬ ਜੇ ਸਾਰੇ ਜੂਟ ਕੇ ਬਣੇ ਹੋਏ ਹੈ, खुद बनाते हो सारे, मतलब हैंडमेड है? ठीक है। कहाँ से आए हो आप? ਕਲਕੱਤਾ ਸੇ। ਇਹ ਬਾਈ ਹੋਣੀ ਕਲਕੱਤਾ ਤੋਂ ਆਏ ਨੇ। ਤੇ ਬੈਗ ਵਗੈਰਾ ਤੁਸੀਂ ਦੇਖੋ ਨਾ, ਬਹੁਤ ਸੋਹਣੇ ਬੈਗ ਨੇ। ਤੇ ਐਵੇਂ ਦੀਆਂ ਚੀਜ਼ਾਂ ਤੁਸੀਂ ਇੱਥੋਂ ਖਰੀਦ ਕੇ ਜਿਹੜੀਆਂ ਉਹ ਲੈ ਕੇ ਜਾ ਸਕਦੇ ਹੋ ਸਟਾਲਾਂ ਦੇ ਉੱਪਰੋਂ। ਤੇ ਐਵੇਂ ਦਾ ਬਹੁਤ ਸਾਰਾ ਸਮਾਨ ਤੁਹਾਨੂੰ ਇੱਥੋਂ ਜਿਹੜਾ ਉਹ ਸਟਾਲ ਦੇ ਉੱਪਰੋਂ ਮਿਲੂਗਾ। ਤੇ ਆਹ ਕੁਛ ਰੂਮ ਫਰੈਸ਼ਨਰ ਵਗੈਰਾ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਤੁਹਾਨੂੰ ਇੱਥੋਂ ਜਿਹੜੀਆਂ ਉਹ ਮਿਲਣਗੀਆਂ। ਆਪਦੇ ਰੂਮ ਵਾਸਤੇ, ਘਰਾਂ ਵਾਸਤੇ ਫਰੈਸ਼ਨਰ ਤੁਸੀਂ ਜਿਹੜੇ ਉਹ ਇੱਥੋਂ ਖਰੀਦ ਕੇ ਲੈ ਕੇ ਜਾ ਸਕਦੇ ਹੋ। ਤੇ ਇਹਦੇ ਨਾਲ ਇੱਧਰ ਆਹ ਵੀ ਫਰਨੀਚਰ ਆ ਜਿਹੜਾ, ਆਹ ਵੀ ਬਹੁਤ ਸੋਹਣਾ, ਤੇ ਇਹ ਵੀ ਆਪਾਂ ਨਿਗਾਹ ਮਾਰਦੇ ਹਾਂ ਜਿਹੜੀ ਫਰਨੀਚਰ ਤੇ। ਤੇ ਬਹੁਤ ਸੋਹਣਾ ਫਰਨੀਚਰ ਆਪਾਂ ਨੂੰ ਜਿਹੜਾ ਉਹ ਦੇਖਣ ਨੂੰ ਮਿਲੂਗਾ। ਟੇਬਲ ਤੁਸੀਂ ਦੇਖੋ ਲੈ ਵੀ ਕਿੰਨੇ ਕਿੰਨੇ ਸੋਹਣੇ ਨੇ ਸਾਰਾ। ਇਹ ਵੀ ਜਿਵੇਂ ਸ਼ਾਹੀ ਫਰਨੀਚਰ ਹੁੰਦਾ ਰਾਜਿਆਂ ਮਹਾਰਾਜਿਆਂ ਵਾਲਾ ਹਨਾ, ਇਸ ਤਰ੍ਹਾਂ ਦਾ ਫਰਨੀਚਰ ਇੱਥੇ ਜਿਹੜਾ ਉਹ ਹੈਗਾ। ਆਪਾਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ ਦੋਨੋਂ ਸਾਈਡ ਆ। ਇੱਧਰ ਵੀ ਡਾਈਨਿੰਗ ਟੇਬਲ, ਚੇਅਰਸ, ਟੇਬਲ ਵਗੈਰਾ ਇੱਥੇ ਜਿਹੜੇ ਉਹ ਸਾਰੇ ਹੈਗੇ ਨੇ ਹਨਾ ਇੱਥੇ ਐਗਜੀਬਿਸ਼ਨ ਦੇ ਵਿੱਚ। ਆਹ ਸੋਫੇ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਆਹ ਇੱਧਰ ਸਾਰੇ ਟੇਬਲ ਵਗੈਰਾ ਦੇਖੋ, ਬਹੁਤ ਸੋਹਣੇ ਸੋਹਣੇ ਟੇਬਲ ਤੁਹਾਨੂੰ ਇੱਥੇ ਜਿਹੜੇ ਉਹ ਦੇਖਣ ਨੂੰ ਮਿਲਣਗੇ। ਤੇ ਕਲਾ ਜਿਹੜੀ ਇਹਨਾਂ ਦੀ ਕੀਤੀ ਹੋਈ ਹੈ ਸਾਰੀ ਹੱਥੀਂ ਹੈਂਡਮੇਡ ਬਣੇ ਹੋਏ ਨੇ। ਆ ਉੱਪਰ ਜਿਹੜੀ ਕਲਾ ਤੁਸੀਂ ਦੇਖ ਰਹੇ ਹੋ ਨਾ, ਬਹੁਤ ਸੋਹਣੀ ਕਲਾ ਕੀਤੀ ਹੋਈ ਹੈ। ਤੇ ਆ ਸਾਹਮਣੇ ਤੁਸੀਂ ਦੇਖੋ ਬਹੁਤ ਸੋਹਣਾ ਜਿਹੜਾ ਉਹ ਫਰਨੀਚਰ ਹੈ। ਤੇ ਇੱਧਰ ਸਾਰਾ ਹੋਰ ਤੁਸੀਂ ਦੇਖ ਸਕਦੇ ਹੋ ਚੇਅਰ ਟੇਬਲ ਵਗੈਰਾ ਹਨਾ, ਇਹ ਵੀ ਕਾਫੀ ਸਾਰਾ ਫਰਨੀਚਰ ਇੱਥੇ ਜਿਹੜਾ ਉਹ ਦੇਖਣ ਨੂੰ ਮਿਲੂ, ਜਾਂ ਕੁਝ ਘਰਾਂ ਦੀ ਵਰਤੋਂ ਵਾਲਾ ਸਮਾਨ ਡੈਕੋਰੇਸ਼ਨ ਵਾਸਤੇ ਸਾਰਾ ਆਪਾਂ ਨੂੰ ਮਿਲੂਗਾ। ਜਿਵੇਂ ਪਿੱਛੇ ਆਪਾਂ ਸਟਾਲਾਂ ਦੇ ਉੱਪਰ ਸਾਰਾ ਦੇਖਿਆ ਹਨਾ, ਤੇ ਇਸ ਤਰ੍ਹਾਂ ਦਾ ਸਮਾਨ ਤੁਸੀਂ ਇੱਥੋਂ ਖਰੀਦ ਕੇ ਜਿਹੜਾ ਉਹ ਲੈ ਕੇ ਜਾ ਸਕਦੇ ਹੋ। ਤੇ ਇਹਦੇ ਨਾਲ ਇਹ ਆਹ ਸਟਾਲ ਬਹੁਤ ਸੋਹਣੀ ਲੱਗੀ ਮੈਨੂੰ। ਇਹ ਸਾਰੇ ਹੀ ਮਤਲਬ ਕਾਰਨੀਵਲ ਦੇ ਵਿੱਚੋਂ, ਸਾਰੀ ਫੈਸਟੀਵਲ ਦੇ ਵਿੱਚੋਂ ਹਨਾ, ਇਹ ਜਿਹੜੀ ਯੂਨੀਕ ਸਟਾਲ ਆ। ਇੱਥੇ ਬੁੱਕਸ ਵਗੈਰਾ ਬਹੁਤ ਸਾਰੀਆਂ ਨੇ, ਕਿਉਂਕਿ ਕਿਤਾਬਾਂ ਹਰੇਕ ਬੰਦੇ ਨੂੰ ਪੜ੍ਹਨੀਆਂ ਚਾਹੀਦੀਆਂ ਨੇ। ਕਿਤਾਬਾਂ ਪੜ੍ਹਨ ਦਾ ਜਿਹੜਾ ਸ਼ੌਕੀਨ ਹੈ ਉਹਦੇ ਵਾਸਤੇ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਅਤੇ ਕਿਤਾਬਾਂ ਪੜ੍ਹਨ ਵਾਲਾ ਬੰਦੇ ਦੇ ਬਹੁਤ ਮਤਲਬ ਜ਼ਿੰਦਗੀ ਦੇ ਵਿੱਚ ਸੁਧਾਰ ਆਉਂਦਾ, ਅਤੇ ਹਰੇਕ ਬੰਦੇ ਨੂੰ ਜ਼ਿੰਦਗੀ ਦੇ ਵਿੱਚ ਕਿਤਾਬਾਂ ਜਿਹੜੀਆਂ ਉਹ ਪੜ੍ਹਨੀਆਂ ਚਾਹੀਦੀਆਂ ਨੇ। ਇਸ ਤਰ੍ਹਾਂ ਦੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਬੁੱਕਸ ਵਗੈਰਾ ਵਾਲੀਆਂ ਹੈ ਨਾ, ਬੁੱਕਾਂ ਪੜ੍ਹਨ ਦੇ ਜੇ ਤੁਸੀਂ ਸ਼ੌਕੀਨ ਹੋ, ਜ਼ਿਆਦਾਤਰ ਇੰਗਲਿਸ਼ ਦੇ ਵਿੱਚ ਆਪਾਂ ਨੂੰ ਬੁੱਕਾਂ ਜਿਹੜੀਆਂ ਉਹ ਮਿਲਣਗੀਆਂ। ਅਤੇ ਇਸ ਤਰ੍ਹਾਂ ਦੀਆਂ ਸਾਰੀਆਂ ਬੁੱਕਾਂ ਜਿਹੜੀਆਂ ਰਿਚ ਡੈਡ ਪੂਅਰ ਡੈਡ, ਆਹ ਕਿਤਾਬ ਬਹੁਤ ਮਸ਼ਹੂਰ ਸੀ, ਬਹੁਤ ਮਸ਼ਹੂਰ ਕਿਤਾਬ ਆ ਇਹ। ਅਤੇ ਇਸ ਤਰ੍ਹਾਂ ਦੀਆਂ ਬੁੱਕਾਂ ਤੁਸੀਂ ਖਰੀਦ ਕੇ ਜਿਹੜੀਆਂ ਉਹ ਲੈ ਕੇ ਜਾ ਸਕਦੇ ਹੋ ਇਹ ਐਗਜੀਬਿਸ਼ਨ ਦੇ ਵਿੱਚੋਂ। ਅਤੇ ਇੱਥੇ ਕੁਝ ਇਸ ਤਰ੍ਹਾਂ ਦੀਆਂ ਸਟਾਲਾਂ ਆਪਾਂ ਨੂੰ ਜਿਹੜੀਆਂ ਉਹ ਮਿਲਣਗੀਆਂ, ਚਿਪਸ ਵਗੈਰਾ ਹੋ ਗਏ ਜਿਵੇਂ ਹੈ ਨਾ, ਅਤੇ ਐਵੇਂ ਦਾ ਸਮਾਨ ਤੁਸੀਂ ਇੱਥੋਂ ਵੀ ਜਿਹੜਾ ਖਰੀਦ ਕੇ ਲੈ ਕੇ ਜਾ ਸਕਦੇ ਹੋ ਇਹ ਐਗਜੀਬਿਸ਼ਨ ਦੇ ਵਿੱਚੋਂ। ਬਾਕੀ ਇੱਧਰ ਸਾਹਮਣੇ ਸ਼ਹਿਦ ਵਗੈਰਾ ਹੋ ਗਿਆ, ਐਵੇਂ ਦੀਆਂ ਸਟਾਲਸ ਵੀ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਅਤੇ ਆਹ ਸਟਾਲ ਦੇ ਉੱਪਰ ਸ਼ਹਿਦ ਆ ਇਹਨਾਂ ਦੇ ਕੋਲ, ਅਲੱਗ-ਅਲੱਗ ਤਰੀਕੇ ਦਾ ਸ਼ਹਿਦ ਜਿਹੜਾ ਉਹ ਦੇਖਣ ਨੂੰ ਮਿਲੂਗਾ। ਅਜਵਾਇਣ ਦਾ ਸ਼ਹਿਦ ਹੋ ਗਿਆ, ਜਿਵੇਂ ਜਾਮਣ ਦਾ ਜਿਹੜਾ ਉਹ ਸ਼ਹਿਦ ਹੋ ਗਿਆ, ਵੱਖ-ਵੱਖ ਤਰੀਕੇ ਦਾ ਸ਼ਹਿਦ ਤੁਸੀਂ ਇੱਥੋਂ ਖਰੀਦ ਸਕਦੇ ਹੋਗੇ। ਅਤੇ ਹਰੇਕ ਤਰੀਕੇ ਦੀ ਸਟਾਲ ਇੱਥੇ ਜਿਹੜੀ ਉਹ ਦੇਖਣ ਨੂੰ ਮਿਲੂਗੀ ਆਪਾਂ ਨੂੰ। ਅਤੇ ਆਹ ਕੈਪਸ ਵਗੈਰਾ ਜਾਂ ਐਨਕਾਂ ਵਗੈਰਾ ਤੁਸੀਂ ਖਰੀਦਣੀਆਂ ਨੇ, ਐਵੇਂ ਦੀਆਂ ਚੀਜ਼ਾਂ ਤੁਸੀਂ ਇੱਥੋਂ ਜਿਹੜੀਆਂ ਉਹ ਲੈ ਕੇ ਜਾ ਸਕਦੇ ਹੋ। ਅਤੇ ਫੈਸ਼ਨ ਦੇ ਨਾਲ ਰਿਲੇਟਡ ਬਹੁਤ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਹੈਗੀਆਂ ਨੇ। ਇਹਦੇ ਨਾਲ ਹੀ ਕੁਝ ਇੱਥੇ ਜਵੈਲਰੀ ਵਗੈਰਾ ਹੈ ਨਾ, ਇਸ ਤਰ੍ਹਾਂ ਦੀ ਆਹ ਚੀਜ਼ਾਂ ਵੀ ਆਪਾਂ ਨੂੰ ਜਿਹੜੀਆਂ ਉਹ ਮਿਲਣਗੀਆਂ। ਤੇ ਭਾਈ ਸਾਹਿਬ ਕਿਸ ਚੀਜ਼ ਕਾ ਬਣਾ ਹੁਆ ਹੈ ਇਹ ਸਾਰਾ? ਪਿੱਤਲ ਕਾ ਹੈ। ਇਹ ਸਾਰਾ ਪਿੱਤਲ ਦਾ ਜਿਹੜਾ ਉਹ ਬਣਿਆ ਹੋਇਆ ਤੁਸੀਂ ਦੇਖ ਰਹੇ ਹੋ ਨਾ, ਬਹੁਤ ਸੋਹਣਾ ਸਮਾਨ ਆ। ਲੈਂਪ ਵਗੈਰਾ ਤੁਸੀਂ ਦੇਖੋ ਸਾਰੇ ਪਿੱਤਲ ਦੀ ਜਿਹੜੇ ਉਹ ਬਣੇ ਹੋਏ ਨੇ। ਤੇ ਐਵੇਂ ਦੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇ ਇਹ ਐਗਜੀਬਿਸ਼ਨ ਦੇ ਵਿੱਚ। ਤੇ ਅੱਗੇ ਚੱਲਦੇ ਆਂਗੇ, ਅੱਗਿਓਂ ਦੇਖ ਲੈਂਦੇ ਆਂਗੇ ਆਪਾਂ ਜਾ ਕੇ। ਤੇ ਹਰੇਕ ਤਰੀਕੇ ਦੀ ਸਟਾਲ ਤੁਹਾਨੂੰ ਮਿਲੂ ਇੱਥੋਂ, ਤੁਸੀਂ ਸ਼ਾਪਿੰਗ ਜਿਹੜੀ ਉਹ ਕਰ ਸਕਦੇ ਹੋ ਹਨਾ। ਇੱਧਰ ਵੀ ਆਹ ਚਿਪਸ ਵਗੈਰਾ ਜਾਂ ਖਾਣ ਪੀਣ ਵਾਲੀਆਂ ਸਾਰੀਆਂ ਚੀਜ਼ਾਂ, ਤੇ ਇੱਥੋਂ ਤੁਸੀਂ ਆਹ ਟੇਸਟ ਕਰਕੇ ਜਿਹੜੇ ਤੁਸੀਂ ਲੈਣੇ ਨੇ ਪਾਪੜ, ਸਨੈਕਸ ਵਗੈਰਾ, ਇਹ ਤੁਸੀਂ ਜਿਹੜੇ ਉਹ ਖਰੀਦ ਸਕਦੇ ਹੋਗੇ। ਬਾਕੀ ਇੱਧਰ ਵੀ ਸਾਰਾ ਆਹ ਮਤਲਬ ਮੈਟ ਵਗੈਰਾ ਹੋ ਗਿਆ ਨਾ ਇਹਨਾਂ ਦੀ ਸਟਾਲ ਦੇ ਉੱਪਰ, ਇਸ ਤਰ੍ਹਾਂ ਦੇ ਮੈਟ ਵਗੈਰਾ ਤੁਹਾਨੂੰ ਜਿਹੜੇ ਉਹ ਇੱਥੇ ਉਹ ਮਿਲ ਜਾਣਗੇ। ਤੇ ਬਾਕੀ ਇੱਧਰ ਆਹ ਰਸੋਈ ਵਾਸਤੇ ਸਾਰਾ ਸਮਾਨ ਤੁਹਾਨੂੰ ਇੱਥੇ ਜਿਹੜਾ ਉਹ ਮਿਲੂਗਾ ਨਾ। ਤੇ ਰਸੋਈ ਵਾਸਤੇ ਤੁਸੀਂ ਸਮਾਨ ਪਿੱਤਲ ਦੇ ਭਾਂਡੇ ਜਿਹੜੇ ਉਹ ਲੈਣੇ ਨੇ, ਇਹ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ। ਕੁੱਕਰ ਵਗੈਰਾ ਜਿਹੜੇ ਸਾਰੇ ਹੋ ਗਏ ਹਨਾ, ਐਵੇਂ ਦਾ ਸਮਾਨ ਤੁਹਾਨੂੰ ਤੁਸੀਂ ਜਿਹੜਾ ਉਹ ਲੈ ਕੇ ਜਾ ਸਕਦੇ ਹੋ।
ਤੇ ਤੇ ਇੱਧਰ ਵੀ ਕੁਝ ਕੁ ਆਹ ਊਦ ਵਗੈਰਾ, ਪਰਫਿਊਮ ਵਗੈਰਾ ਹਨਾ, ਐਵੇਂ ਦੀਆਂ ਚੀਜ਼ਾਂ ਵੀ ਤੁਸੀਂ ਇੱਥੋਂ ਜਿਹੜੀਆਂ ਉਹ ਖਰੀਦ ਕੇ ਲੈ ਕੇ ਜਾ ਸਕਦੇ ਹੋ ਇਹ ਐਕਸਪੋ ਦੇ ਵਿੱਚੋਂ। ਤੇ ਤਕਰੀਬਨ ਹਰੇਕ ਤਰੀਕੇ ਦੀ ਆਪਾਂ ਨੂੰ ਇੱਥੇ ਸਟਾਲ ਜਿਹੜੀ ਉਹ ਦੇਖਣ ਨੂੰ ਮਿਲੂਗੀ। ਤੇ ਹੁਣ ਆਪਾਂ ਚੱਲਦੇ ਹਾਂ ਦੂਸਰੀ ਸਾਈਡ ਤੇ, ਤੁਹਾਨੂੰ ਦੂਸਰੀ ਸਾਈਡ ਤੋਂ ਜਿਹੜਾ ਉਹ ਫੂਡ ਕੋਰਟ ਵਗੈਰਾ ਉਹ ਦਿਖਾ ਦਿੰਦੇ ਆਂਗੇ। ਤੇ ਫੂਡ ਕੋਰਟ ਵੀ ਹੈਗਾ ਇੱਥੇ, ਤੁਸੀਂ ਆਪਦੀ ਫੈਮਿਲੀ ਨਾਲ ਇੰਜੋਏ ਜਿਹੜਾ ਉਹ ਕਰ ਸਕਦੇ ਹੋ, ਖਾ ਪੀ ਸਕਦੇ ਹੋਗੇ ਬੈਠ ਕੇ। ਕਾਫੀ ਵੱਡਾ ਫੂਡ ਕੋਰਟ ਇੱਥੇ ਜਿਹੜਾ ਉਹ ਬਣਿਆ ਹੋਇਆ ਹੈਗਾ। ਤੁਸੀਂ ਆ ਬੈਠਣ ਨੂੰ ਜਿਵੇਂ ਥਾਂ ਜਿਹੜੀ ਉਹ ਦੇਖ ਰਹੇ ਹੋ, ਥਾਂ ਇੱਥੇ ਜਿਹੜੀ ਉਹ ਬਣੀ ਹੋਈ ਹੈ। ਤੇ ਇੱਧਰ ਜਿਵੇਂ ਆਹ ਸਾਹਮਣੇ ਰਾਜਸਥਾਨੀ ਫੂਡ ਤੁਸੀਂ ਦੇਖ ਸਕਦੇ ਰਹੇ ਹੋ, ਇਹ ਸਾਰਾ ਇਹਨਾਂ ਦੇ ਕੋਲ ਰਾਜਸਥਾਨ ਦਾ ਖਾਣਾ, ਸਾਰੀਆਂ ਡਿਸ਼ਾਂ ਵਗੈਰਾ ਹਨਾ। ਇਹਨਾਂ ਨੇ ਇੱਥੇ ਨਾਮ ਵਗੈਰਾ ਸਾਰੇ ਲਿਖੇ ਹੋਏ ਨੇਗੇ। ਆਹ ਸਾਰੇ ਆ ਜਿਹੜਾ ਰਾਜਸਥਾਨੀ ਜਿਹੜੇ ਉਹ ਖਾਣੇ ਨੇ, ਮੂੰਗ ਦਾਲ ਦੀ ਕਚੌਰੀ, ਇਹ ਸਾਰਾ ਰਾਜਸਥਾਨੀ ਖਾਣਾ ਹੈ। ਵੱਖ-ਵੱਖ ਸਟੇਟਾਂ ਦਾ ਤੁਸੀਂ ਖਾਣਾ ਵੀ ਇੱਥੇ ਜਿਹੜਾ ਇੰਜੋਏ ਉਹ ਕਰ ਸਕਦੇ ਹੋਗੇ ਅਲੱਗ-ਅਲੱਗ ਤਰੀਕੇ ਦਾ। ਤੇ ਕਾਫੀ ਵੱਡਾ ਫੂਡ ਕੋਰਟ ਇੱਥੇ ਜਿਹੜਾ ਉਹ ਹੈਗਾ। ਤੇ ਨਾਲ ਇਧਰ ਜਿਵੇਂ ਚਾਈਨੀਜ਼ ਫੂਡ ਹੋ ਗਿਆ, ਵੱਖ-ਵੱਖ ਤਰੀਕੇ ਦਾ ਫੂਡ ਤੁਹਾਨੂੰ ਇੱਥੋਂ ਮਿਲੂਗਾ। ਬਾਕੀ ਉੱਪਰ ਇਹਨਾਂ ਨੇ ਬੋਰਡ ਵਗੈਰਾ ਸਾਰੇ ਜਿਹੜੇ ਉਹ ਲੱਗੇ ਹੋਏ ਨੇ ਹਨਾ। ਤੇ ਇੱਧਰ ਬੈਠ ਕੇ ਮਤਲਬ ਖਾ ਪੀ ਵੀ ਸਕਦੇ ਹੋ, ਬਹੁਤ ਸਾਰੀ ਥਾਂ ਜਿਹੜੀ ਉਹ ਬਣੀ ਹੋਈ ਹੈ। ਤੇ ਆਹ ਜਿਵੇਂ ਹੋ ਗਿਆ ਜੈਨਿਸਾ ਗੋਰਖਾਲੀ ਫੂਡ ਹਨਾ, ਤੇ ਇਹਨਾਂ ਦਾ ਵੀ ਫੂਡ ਹੈ। ਵੱਖ-ਵੱਖ ਤਰੀਕੇ ਦਾ ਤੁਹਾਨੂੰ ਖਾਣੇ ਜਿਹੜੇ ਉਹ ਮਿਲਣਗੇ ਹਨਾ, ਇੱਥੋਂ ਤੁਸੀਂ ਖਾ ਪੀ ਜਿਹੜਾ ਹੋ ਸਕਦੇ ਹੋ। ਤੇ ਜੇ ਕਿਆ ਹੈ? नेपाल की है? अच्छा, आप नेपाल से आए हो? देहरादून से। ਖਾਣਾ ਸਾਰਾ ਨੇਪਾਲ ਕਾ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹ ਸਾਰਾ ਨੇਪਾਲੀ ਖਾਣਾ ਇਹਨਾਂ ਦੀ ਸਟਾਲ ਦੇ ਉੱਪਰ ਹਨਾ। ਤੇ ਇਹ ਕਹਿੰਦੇ ਵੈਸੇ ਅਸੀਂ ਦੇਹਰਾਦੂਨ ਤੋਂ ਆ, ਪਰ ਖਾਣੇ ਸਾਡੇ ਕੋਲ ਸਾਰੇ ਨੇਪਾਲੀ ਨੇਗੇ। ਤੇ ਐਵੇਂ ਵੱਖ-ਵੱਖ ਥਾਵਾਂ ਤੋਂ, ਵੱਖ-ਵੱਖ ਸਟੇਟਾਂ ਤੋਂ ਇਹ ਆਉਂਦੇ ਨੇ। ਆਹ ਜਲੇਬੀਆਂ ਜਿਵੇਂ ਤੁਸੀਂ ਦੇਖ ਰਹੇ ਹੋ ਜਿਹੜੀਆਂ ਹਨਾ, ਸ਼ੁੱਧ ਦੇਸੀ ਘਿਓ ਦੀ ਜਲੇਬੀ, ਤੇ ਐਵੇਂ ਦੀਆਂ ਚੀਜ਼ਾਂ ਜਿਹੜੀਆਂ ਆਪਾਂ ਨੂੰ ਇੱਥੇ ਜਿਹੜੀਆਂ ਉਹ ਦੇਖਣ ਨੂੰ ਮਿਲਣਗੀਆਂ। ਤੇ ਬਹੁਤ ਵੱਡਾ ਇਹ ਫੂਡ ਕੋਰਟ ਜਿਹੜਾ ਇੱਥੇ ਬਣਿਆ ਹੋਇਆ ਹਨਾ। ਫੂਡ ਕੋਰਟ ਦੇ ਵਿੱਚ ਤੁਸੀਂ ਇੰਜੋਏ ਜਿਹੜਾ ਉਹ ਕਰ ਸਕਦੇ ਹੋ, ਵੱਖ-ਵੱਖ ਸਟੇਟਾਂ ਦਾ ਆਪਾਂ ਨੂੰ ਇੱਥੇ ਖਾਣਾ ਜਿਹੜਾ ਉਹ ਦੇਖਣ ਨੂੰ ਮਿਲੂਗਾ। ਤੇ ਇਹ ਐਗਜੀਬਿਸ਼ਨ ਤੇ ਜਿਹੜਾ ਫੈਸਟ ਆ, ਕਾਫੀ ਵੱਡਾ ਫੈਸਟ ਹੈ, ਤੇ ਆਪਦੀ ਫੈਮਿਲੀ ਨਾਲ ਤੇ ਬੱਚਿਆਂ ਨਾਲ ਤੁਸੀਂ ਇੰਜੋਏ ਜਿਹੜਾ ਉਹ ਕਰ ਸਕਦੇ ਹੋ। ਤੇ ਇਹਦੇ ਨਾਲ ਇੱਥੇ ਝੂਲੇ ਵਗੈਰਾ ਵੀ ਜਿਹੜੇ ਉਹ ਹੈਗੇ ਨੇ। ਬਾਕੀ ਆ ਆਈਸਕ੍ਰੀਮ ਇੱਥੇ ਹੈਗੀ ਹੈ ਨਾ, ਫਰੂਟ ਆਈਸਕ੍ਰੀਮ, ਇਹ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋਗੇ। ਫਰੂਟ ਆਈਸਕ੍ਰੀਮ ਜਿਹੜੀ ਉਹ ਇਹ ਤਿਆਰ ਕਰਦੇ ਨੇਗੇ, ਤੇ ਇਸ ਤਰ੍ਹਾਂ ਇਹ ਫਰੂਟ ਆਈਸਕ੍ਰੀਮ ਤਿਆਰ ਕਰਦੇ ਨੇ। ਤੇ ਇੱਥੇ ਸਾਹਮਣੇ ਹੀ ਕੁਛ ਕੁ ਬੱਚਿਆਂ ਵਾਸਤੇ ਝੂਲੇ ਵਗੈਰਾ ਵੀ ਜਿਹੜੇ ਉਹ ਹੈਗੇ ਨੇ। ਜੇ ਛੋਟੇ ਬੱਚੇ ਆਉਂਦੇ ਨੇ ਇਹ ਫੈਸਟ ਦੇ ਵਿੱਚ ਤਾਂ ਝੂਲਿਆਂ 'ਤੇ ਇੰਜੋਏ ਵੀ ਕਰ ਸਕਦੇ ਨੇ। ਇੱਥੇ ਕੁਛ ਕੁ ਗੇਮਸ ਵਗੈਰਾ ਵੀ ਜਿਹੜੀਆਂ ਨਾਲੇ ਹੈਗੀਆਂ ਨੇ, ਨਿਸ਼ਾਨੇ ਲਾਉਣ ਵਾਲੀ ਜਾਂ ਫੁੱਟਬਾਲ ਨਾਲ ਗਲਾਸ ਸਿੱਟਣੇ ਹਨਾ, ਤੇ ਐਵੇਂ ਦੀਆਂ ਗੇਮਸ ਵੀ ਆਪਾਂ ਨੂੰ ਜਿਹੜੀਆਂ ਇੱਥੇ ਦੇਖਣ ਨੂੰ ਮਿਲ ਜਾਣਗੀਆਂ। ਆਹ ਸਾਰੇ ਛੋਟੇ ਬੱਚਿਆਂ ਵਾਸਤੇ ਝੂਲੇ ਨੇਗੇ। ਤੇ ਤੇ ਇੱਥੇ ਫੈਸਟ ਦੇ ਵਿੱਚ ਇਸ ਤਰ੍ਹਾਂ ਦੀਆਂ ਸਟਾਲਸ ਵੀ ਜਿਹੜੀਆਂ ਉਹ ਹੈਗੀਆਂ ਨੇ, ਤੁਸੀਂ ਇੱਥੋਂ ਮੈਟ ਜਿਹੜੇ ਉਹ ਲੈ ਕੇ ਜਾ ਸਕਦੇ ਹੋ ਹਨਾ। ਤੇ ਆਪਦੇ ਘਰਾਂ ਵਾਸਤੇ ਬਹੁਤ ਸਾਰੇ ਤੁਹਾਨੂੰ ਇੱਥੇ ਕਾਰਪੇਟ ਮੈਟ ਜਿਹੜੇ ਉਹ ਮਿਲਣਗੇ, ਤੇ ਅਲੱਗ-ਅਲੱਗ ਤਰੀਕੇ ਦੇ ਡਿਜ਼ਾਈਨ ਤੁਸੀਂ ਪਸੰਦ ਕਰਕੇ ਜਿਹੜਾ ਉਹ ਲੈ ਕੇ ਜਾ ਸਕਦੇ ਹੋ।
ਤੇ ਸੈਕਟਰ ਸਤਾਰਾਂ ਦੇ ਪਰੇਡ ਗਰਾਊਂਡ ਦੇ ਵਿੱਚ ਇਹ ਸਾਰਾ ਫੈਸਟ ਜਿਹੜਾ ਉਹ ਲੱਗਿਆ ਹੋਇਆ। ਬਾਕੀ ਇੱਧਰ ਸਾਹਮਣੇ ਸਟੇਜ ਹੈ, ਜਿਵੇਂ ਆਪਾਂ ਪਹਿਲਾਂ ਤੁਹਾਨੂੰ ਸਟੇਜ ਦਿਖਾਈ ਹੋਈ ਸੀ, ਇੱਥੇ ਸਾਰੀਆਂ ਪਰਫਾਰਮੈਂਸ ਵਗੈਰਾ ਜਿਹੜੀਆਂ ਉਹ ਹੁੰਦੀਆਂ ਨੇਗੀਆਂ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਰੂਹ ਫੈਸਟ ਜਿਹੜਾ ਕਿ ਲੱਗਿਆ ਹੋਇਆ ਸ਼ਹਿਰ ਚੰਡੀਗੜ੍ਹ ਦੇ ਵਿੱਚ। ਬਾਕੀ ਐਡਰੈਸ ਵਗੈਰਾ, ਡੇਟਸ ਵਗੈਰਾ ਆਪਾਂ ਸਾਰੀਆਂ ਵੀਡੀਓ ਦੇ ਸ਼ੁਰੂ ਵਿੱਚ ਸਾਰੀਆਂ ਦੱਸਤੀਆਂ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਜਿਹੜੀ ਉਹ ਵਧੀਆ ਲੱਗੀ ਹੋਊ। ਐਵੇਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਆਪਦੇ ਮਿੱਤਰਾਂ ਦੋਸਤਾਂ ਨਾਲ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।